ਮਿੱਤਰੋ, ਅੱਜ ਕਈ ਸਾਲਾਂ ਬਾਅਦ ਢੁੱਡੀਕਿਆਂ ਦੇ ਸਰਕਾਰੀ ਕਾਲਜ, ਲਾਲਾ ਲਾਜਪਤ ਰਾਏ ਗੌਰਮੈਂਟ ਕਾਲਜ ਆ ਜਿਹੜਾ, ਉੱਥੋਂ ਦਾ ਗੇੜਾ ਵੱਜਿਆ ਕਮ ਸੇ ਕਮ 15-20 ਸਾਲਾਂ ਦੇ ਬਾਅਦ। ਤੇ ਫਿਰ ਇਹ ਗੱਲ ਸੁਭਾਵਿਕ ਹੀ ਮੂੰਹ ਚੋਂ ਨਿਕਲ ਗਈ ਕਿ ਸੱਜਣਾਂ ਦਾ ਪਿੰਡ ਲੰਘ ਕੇ ਸਾਥੋਂ ਪੈਰ ਨਾ ਪੱਟਿਆ ਜਾਵੇ। ਜਿਨ੍ਹਾਂ ਸੰਸਥਾਵਾਂ ਦੇ ਨਾਲ ਅਸੀਂ ਜੁੜੇ ਹੁੰਦੇ ਹਾਂ, ਜਿੱਥੋਂ ਅਸੀਂ ਪੜ੍ਹੇ ਹੁੰਦੇ ਹਾਂ, ਜਿੱਥੋਂ ਪੰਜਾਬੀ ਸਾਹਿਤ ਦਾ ਊੜਾ ਆੜਾ ਸਿੱਖਿਆ, ਜਿੱਥੇ ਜਸਵੰਤ ਕੰਵਲ ਵਰਗੇ, ਜਿੱਥੇ ਆਪਾਂ ਇਹ ਕਹਿ ਲਈਏ ਵੀ ਮੋਹਨ ਭੰਡਾਰੀ ਵਰਗੇ, ਠੀਕ ਆ, ਬਹੁਤ ਹੀ ਜਿਹੜੇ ਉਮਦਾ ਕਲਾਕਾਰ ਆ ਦੁਨੀਆ ਦੇ ਉੱਪਰ, ਜਿਹੜੇ ਮਤਲਬ ਸਾਹਿਤਕਾਰ ਆ, ਜਿੱਥੇ ਸਾਨੂੰ ਮਿਲੇ, ਜਿੱਥੇ ਸੁਰਜੀਤ ਪਾਤਰ ਹੋਣਾਂ ਤੋਂ ਸਿੱਖਿਆ ਕਿ ਗਜ਼ਲ ਕੀ ਹੁੰਦੀ ਹੈ, ਠੀਕ ਆ। ਆਓ ਗੱਲਾਂ ਬਾਤਾਂ ਕਰਦੇ ਹਾਂ। ਸਬੱਬ ਨਾਲ ਇੱਥੋਂ ਦੇ ਉਹ ਟੀਚਰ ਵੀ ਮਿਲ ਗਏ ਜਿਨ੍ਹਾਂ ਤੋਂ ਕਿਸੇ ਸਮੇਂ ਕੁਛ ਮਾੜਾ ਮੋਟਾ ਦੋ ਚਾਰ ਸ਼ਬਦ ਜਿਹੜੇ ਸਿੱਖੇ ਸੀ, ਤੇ ਬਾਕੀ ਸਾਰਾ ਕੁਛ ਬਾਅਦ ਦੇ ਵਿੱਚ, ਪਹਿਲਾਂ ਉਹਨਾਂ ਨਾਲ ਗੱਲਬਾਤ। ਤੁਸੀਂ ਤਾਂ ਮੈਨੂੰ ਲੱਗਦਾ ਜਾਣਦੇ ਹੋਵੋਗੇ ਮੈਂ ਤੁਹਾਨੂੰ। ਕਿੰਨਾ ਕੁ ਚਿਰ ਹੋ ਗਿਆ? ਹੋ ਗਈ? ਤੁਸੀਂ ਹੁੰਦੇ ਸੀ ਹਾਂ, ਲੈਬਾਰਟਰੀ 'ਚ ਹੁੰਦੇ ਸੀ, ਹਾਂ।
ਲੈਬਾਰਟਰੀਆਂ 'ਚ।
ਠੀਕ ਹੈ।
41 ਸਾਲ ਸਰਵਿਸ ਮੈਂ ਇੱਥੇ ਕੀਤੀ।
ਕੀਤੀ ਹੈ ਤੁਸੀਂ, ਹੈ ਨਾ? ਹਾਂ।
ਹਾਂਜੀ, 286।
ਅਸੀਂ ਸੀਗੇ ਇੱਥੇ ਜਦੋਂ ਸੁਰਜੀਤ ਪਾਤਰ ਹੋਣੀ ਆਉਂਦੇ ਰਹੇ ਆ, ਮੋਹਨ ਹਾਂ ਜੀ, ਹਾਂਜੀ, ਹਾਂਜੀ।
ਸੁਰਜੀਤ ਪਾਤਰ ਨੇ ਆਪਣਾ ਫੋਟੋ ਖਿੱਚੇ ਹੋਏ ਆ। ਬਾਬਾ ਬੋਹੜ ਆ।
ਤੁਸੀਂ ਨਾਲ ਸੀਗੇ ਸਾਡੇ। ਹਾਂ, ਅਸੀਂ ਉਦੋਂ ਦੇ ਆ ਦੇਖੋ।
ਸਾਇੰਸ ਕਾਲਜ ਜਗਰਾਉਂ ਮੈਂ ਗਿਆ ਸਾਈਨ ਕਰਾਉਣ। ਅੱਛਾ। ਮੈਨੂੰ ਹੱਸਣ ਲੱਗ ਗਏ। ਕਹਿੰਦੇ, ਜਸਵੰਤ ਕੰਵਲ ਨੂੰ ਜਾਣਦੇ ਆ?
ਹਾਂ, ਹਾਂ।
ਮੈਂ ਕਿਹਾ ਮੇਰੇ ਤਾਇਆ ਜੀ ਸਾਡੇ ਗੁਆਂਢੀ।
ਸਾਡੇ ਗੁਆਂਢੀ।
ਫਿਰ ਨਾਲ ਲਿਆ ਉਹਨੇ ਪ੍ਰਿੰਸੀਪਲ ਸਰਵਣ ਸਿੰਘ ਦਾ।
ਸਰਵਣ ਸਿੰਘ ਦਾ, ਹਾਂ।
ਮੈਂ ਕਿਹਾ ਉਹ ਮੇਰਾ ਸਾਢੂ ਵੀ ਹੈ ਤੇ ਮੈਂ ਉਹਦਾ ਸਟੂਡੈਂਟ ਵੀ ਹਾਂ। ਹੱਸਣ ਲੱਗ ਗਏ।
ਇਹਦੇ ਪਰਸੋਂ ਚੌਥੇ ਹੀ ਮਿਲਿਆ ਸੀ ਪ੍ਰਿੰਸੀਪਲ ਨੂੰ।
ਅੱਛਾ, ਠੀਕ ਹੈ, ਠੀਕ।
ਮੋਗੇ ਪ੍ਰੋਗਰਾਮ ਸੀਗਾ। ਗੁਰਮੀਤ ਕਯਾਲ ਜੀ ਨੇ ਕਰਾਇਆ।
ਕੀ ਨਾਂ ਆਪਣਾ?
ਮੇਰਾ ਨਾਮ mandeep kundi ਆ, ਤਖਤੂਪੁਰਾ। ਮੈਂ ਲਿਖਦਾ ਲੁਖਦਾ ਰਹਿੰਦਾ, ਉਸ ਤੋਂ ਬਾਅਦ ਜੀ ਵੀ ਆਉਂਦਾ ਰਹਿੰਦਾ, ਕਿਤਾਬਾਂ ਵੀ ਆਈਆਂ।
ਠੀਕ ਹੈ।
ਉਹ ਅੱਜ ਅਸੀਂ ਹਾਂ, ਦੇਖੋ ਕਮਾਲ ਦੀ ਗੱਲ ਆ।
ਉਹਦਾ ਰਮਨ ਹੁੰਦਾ ਸੀ ਆਪਣੇ। ਹੁਣ ਆਪਣੀ ਮਾਂ ਦਾ ਨਾਂ ਰਹਿੰਦੀ ਦੁਨੀਆ ਕਰੋ।
ਨਹੀਂ ਨਹੀਂ, ਵਧੀਆ ਗੱਲ ਆ ਜੀ। ਮੈਂ ਹੌਲੀ ਹੌਲੀ ਮੈਂ ਕਿਹਾ ਵੀ ਲੱਗਦੇ ਤਾਂ ਉਹੀ ਆ ਸਿਆਣ ਲਿਆ।
ਹਾਂ।
ਕਿਸੇ ਸਮੇਂ ਇੱਥੇ ਮੈਂ ਸਮਝਦਾ ਕਿ ਮੋਹਨ ਭੰਡਾਰੀ, ਭਾਵੇਂ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਕਾਲਜ ਆ, ਇਹ ਸੇਵਾਵਾਂ ਦਿੰਦਾ ਆ ਰਿਹਾ ਤੇ ਇੱਥੇ ਪ੍ਰਿੰਸੀਪਲ ਸਰਵਣ ਸਿੰਘ ਵਰਗੇ, ਮੈਂ ਸਮਝਦਾ ਕਿ ਇੱਥੇ ਜੀਸਸ ਪੀਟਰ ਵਰਗੇ ਬਹੁਤ ਸਾਰੇ ਅਜਿਹੇ ਨਾਂ ਹੈ ਜਿਹੜੇ ਤਕਰੀਬਨ ਇੱਥੋਂ ਨਿਕਲ ਕੇ ਹੁਣ ਮੇਰੇ ਇੰਨੇ ਜ਼ਿਹਨ ਦੇ ਵਿੱਚ ਵੀ ਨਹੀਂ ਹੋਣੇ, ਤੇ ਤਕੜੇ ਤਕੜੇ ਸਾਹਿਤਕਾਰ ਆ ਜਿਹੜੇ ਇੱਥੇ ਆਉਂਦੇ ਰਹੇ ਆ, ਤੇ ਬੜਾ ਭਾਰੀ ਜਿਹੜਾ ਇੱਥੇ ਮੇਲਾ ਉਹ ਹਰ ਸਾਲ ਹੀ ਜਿਹੜਾ ਤਕਰੀਬਨ ਲਾਲਾ ਲਾਜਪਤ ਰਾਏ ਦੀ ਯਾਦ ਦੇ ਵਿੱਚ ਇੱਥੇ ਲੱਗਦਾ। ਤੇ ਲਾਲਾ ਲਾਜਪਤ ਰਾਏ ਦੀ ਜਿਹੜੀ ਹੈਗੀ ਸ਼ਖਸੀਅਤ, ਉਹਨੂੰ ਵੀ ਤੁਸੀਂ ਚੰਗੀ ਤਰ੍ਹਾਂ ਜਿਹੜਾ ਉਹ ਜਾਣਦੇ ਹੋ। ਕਹਿਣ ਤੋਂ ਭਾਵ ਕਿ ਇੱਥੇ ਉਹ ਦਾਨੀ ਸੱਜਣਾਂ ਦੇ ਨਾਂ ਏ, ਬਲਰਾਜ ਸਾਹਨੀ ਵਰਗੇ, ਤੁਸੀਂ ਇਹ ਦੇਖ ਲਓ ਵੀ ਕਿੱਡੇ ਜਿਹੜੇ ਹੈਗੇ ਆ ਬਾਲੀਵੁੱਡ ਦੇ ਮਹਾਨ ਕਲਾਕਾਰ ਸੀਗੇ ਜਿਹੜੇ, ਉਹ ਵੀ ਕਿਸੇ ਸਮੇਂ ਇੱਥੇ ਜਿਹੜੇ ਆਉਂਦੇ ਰਹੇ ਆ। ਤੇ ਕੁੱਲ ਮਿਲਾ ਕੇ ਸਾਹਿਤ ਦੇ ਖੇਤਰ ਦੇ ਨਾਲ ਨਾਲ ਸਪੋਰਟਸ ਦੇ ਖੇਤਰ ਦੇ ਵਿੱਚ ਵੀ ਇਹਨੇ ਬਹੁਤ ਵੱਡੀਆਂ ਜਿਹੜੀਆਂ ਮੱਲਾਂ ਮਾਰੀਆਂ। ਕਿਸੇ ਸਮੇਂ ਇੱਥੇ ਡਾਈਟ ਵਗੈਰਾ ਜਿਹੜੀ ਚੱਲਦੀ ਸੀ ਹਾਕੀ ਦੇ, ਬਿਲਕੁਲ ਇੱਥੇ ਜਿਹੜੇ ਹੈਗੇ ਆ, ਤੁਹਾਨੂੰ ਦਿਖਾਵਾਂਗੇ, ਠੀਕ ਹੈ ਕਿ ਨਹੀਂ? ਸੁਬਾਹ ਸ਼ਾਮ ਜਿਹੜੀਆਂ ਗੇਮਾਂ ਹੁੰਦੀਆਂ ਰਹੀਆਂ, ਹੋਸਟਲ ਚੱਲਦੇ ਰਹੇ ਆ। ਤੇ ਜਾਂ ਜੇ ਮੈਂ ਇਹਨਾਂ ਅੰਬ ਨੂੰ ਦੇਖ ਕੇ ਕਹਾਂ ਕਿ ਇਸ ਬਾਰੇ ਵੀ ਕਿਸੇ ਸਮੇਂ ਸੁਰਜੀਤ ਪਾਤਰ ਜੀ ਹੁਣੀ ਲਿਖ ਗਏ ਕਿ ਪਿਆ ਅੰਬੀਆਂ ਨੂੰ ਬੂਰ ਤੇ ਕੋਇਲ ਕੂਕ ਪਈ, ਕਿਸੇ ਜਿੰਦ ਬੀਆਬਾਨ ਦੀ ਗਵਾਹ ਬਣ ਕੇ, ਤੇ ਕੋਈ ਡਾਹਲੀਆਂ ਚੋਂ ਲੰਘਿਆ ਹਵਾ ਬਣ ਕੇ। ਜਦੋਂ ਕਿਸੇ ਸਮੇਂ ਮੈਨੂੰ ਲੱਗਦਾ ਉਹ 2000 ਤੋਂ ਬਾਅਦ ਇੱਥੇ ਗੇੜਾ ਮਾਰਿਆ ਉਹਨਾਂ ਨੇ, ਤਾਂ ਉਹਨਾਂ ਸਮਿਆਂ ਦੇ ਵਿੱਚ ਅਸੀਂ ਇਹ ਫਰਮਾਇਸ਼ ਵੀ ਕੀਤੀ ਸੀ ਪਾਤਰ ਹੋਣਾਂ ਨੂੰ, ਤੇ ਉਹਨਾਂ ਨੇ 93 ਦੇ ਵਿੱਚ ਆਪਦਾ ਜਿਹੜੀ ਇਹ ਮਕਬੂਲ ਰਚਨਾ ਉਹਨਾਂ ਦੀ ਕਿ ਕੋਈ ਡਾਹਲੀਆਂ ਚੋਂ ਲੰਘਿਆ ਹਵਾ ਬਣ ਕੇ, ਵਾ ਬਣ ਕੇ, ਇਹ ਉਹਨਾਂ ਨੇ ਸਾਨੂੰ ਸੁਣਾਈ ਵੀ ਸੀ। ਤੇ ਕਈ ਵਾਰੀ ਇੱਥੇ ਮੋਹਨ ਭੰਡਾਰੀ ਹੁਣੀ ਵੀ ਆਏ, ਤੇ ਉਸ ਤੋਂ ਬਾਅਦ ਮੈਂ ਸਮਝਦਾ ਕਿ ਪਰਮਾਤਮਾ ਦੀ ਬਖਸ਼ਿਸ਼ ਰਹੀ ਆ ਕਿ ਮੈਂ ਕਹਾਣੀ ਦੇ ਉੱਪਰ ਕੰਮ ਕੀਤਾ, ਇੱਕ ਦੋ ਕਿਤਾਬਾਂ ਵੀ ਜਿਹੜੀਆਂ ਆਈਆਂ, ਤੇ ਹੁਣ ਵੀ ਲਗਾਤਾਰ ਕੋਸ਼ਿਸ਼ ਕਰ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਕ ਕਿਤਾਬ ਦੀ ਜਿਹੜੀ ਉਹ ਤਿਆਰੀ ਕਰ ਰਿਹਾ, ਤੇ ਨਾਲ ਦੀ ਨਾਲ ਹੀ ਹੋਰ ਵੀ ਜਿਹੜਾ ਸਾਹਿਤ ਦਾ ਵਿਸ਼ਾ ਖੇਤਰ ਆ, ਉਹਨੂੰ ਵੀ ਤਕਰੀਬਨ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਪ੍ਰੋਫੈਸਰਾਂ ਤੋਂ ਬਹੁਤ ਕੁਛ ਸਿੱਖਿਆ, ਠੀਕ ਹੈ ਨਾ। ਇੱਥੇ ਪ੍ਰੋਫੈਸਰ ਜਸਪਾਲ ਵਰਗੇ ਪੰਜਾਬੀ ਦੇ ਜਿਹੜੇ ਸਾਡੇ ਮਹਾਨ, ਅੱਜ ਕੱਲ੍ਹ ਉਹ ਮੈਨੂੰ ਲੱਗਦਾ ਬਹੁਤ ਮਹਾਨ ਚਿੰਤਕ ਵੀ ਆ, ਤੇ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਹੈਗੀ ਆ ਪੋਇਟਰੀ 'ਤੇ ਵੀ ਕੰਮ ਕੀਤਾ, ਤੇ ਅੱਜ ਕੱਲ੍ਹ ਵੀ ਮੈਂ ਸਮਝਦਾ ਕਿ ਸਾਡੇ ਨਾਲ ਸੰਪਰਕ ਦੇ ਵਿੱਚ ਆ, ਐਜ਼ ਏ ਪ੍ਰਿੰਸੀਪਲ ਉਹ ਮੈਨੂੰ ਲੱਗਦਾ ਬਠਿੰਡੇ ਨੇ, ਬਾਬਾ ਸ੍ਰੀ ਚੰਦ ਗੌਰਮੈਂਟ ਕਾਲਜ ਆ ਸ਼ਾਇਦ, ਉਹਨਾਂ ਨੂੰ ਵੇਖ ਰਹੇ ਆ। ਕੁੱਲ ਮਿਲਾ ਕੇ ਇੱਕ ਦੌਰ ਸੀ ਜਿਹੜਾ ਕਿ ਕੁਛ ਸਮੇਂ ਵਿੱਚ ਇਹ ਹੋਇਆ ਕਿ ਆਈਲੈਟਸ ਚੱਲ ਪਿਆ, ਫਿਰ ਇੱਥੇ ਸੁੰਨ ਸਰਾਂ ਵੀ ਹੋਣ ਲੱਗ ਗਈ ਕਾਲਜਾਂ ਦੇ ਵਿੱਚ, ਪਰ ਫਿਲਹਾਲ ਹੁਣ ਫੇਰ ਜਿਹੜਾ ਇਹ ਦੌਰ ਵਾਪਸ ਆਇਆ ਤੇ ਆਉਣਾ ਵੀ ਚਾਹੀਦਾ, ਕਿਉਂਕਿ ਆਪਾਂ ਸਮਝਦੇ ਹਾਂ ਕਿ ਉਹ ਛੋਟੇ ਛੋਟੇ ਬੱਚੇ ਜਦੋਂ 10ਵੀਂ 12ਵੀਂ ਕਰਨ ਤੋਂ ਬਾਅਦ ਬਾਹਰ ਜਾਂਦੇ ਆ, ਜ਼ਿੰਮੇਵਾਰੀਆਂ ਪੈ ਜਾਂਦੀਆਂ, ਹੈ ਨਾ, ਤਾਂ ਜ਼ਿੰਦਗੀ ਦਾ ਇੱਕ ਹਿੱਸਾ ਕਿਤੇ ਨਾ ਕਿਤੇ ਉਹਨਾਂ ਤੋਂ ਜਿਹੜਾ ਉਹ ਕੱਟਿਆ ਜਾਂਦਾ। ਉਹ ਸਾਰਾ ਕੁਛ ਤਾਂ ਹੀ ਪੂਰ ਹੋ ਸਕਦਾ ਸਾਰਾ ਕੁਛ ਜੇ ਅਸੀਂ ਤਕਰੀਬਨ ਜਿਹੜੀ ਹਾਇਰ ਐਜੂਕੇਸ਼ਨ, ਉੱਚ ਐਜੂਕੇਸ਼ਨ ਉਹਨੂੰ ਲਈਏ, ਤਾਂ ਉਹਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ, ਉਹਦੇ ਵਿੱਚ ਤੁਹਾਨੂੰ ਜ਼ਿੰਦਗੀ ਜਿਉਣ ਦਾ ਸਲੀਕਾ ਵੀ ਆ ਜਾਂਦਾ, ਠੀਕ ਹੈ ਨਾ। ਤੇ ਪਰ ਮੈਂ ਸਮਝਦਾ ਕਿ ਇਹਨੂੰ ਜਿਹੜੀ ਐਜੂਕੇਸ਼ਨ ਆ, ਇਹਨੂੰ ਹਮੇਸ਼ਾ ਹੀ ਇਹ ਨਹੀਂ ਸਮਝਣਾ ਚਾਹੀਦਾ ਕਿ ਐਜੂਕੇਸ਼ਨ ਕਦੇ ਵੀ ਤੁਹਾਨੂੰ ਕੋਈ ਰੋਜ਼ੀ ਰੋਟੀ ਦੇਣ ਦੇ ਕਾਬਲ ਹੁੰਦੀ ਹੈ, ਤੁਹਾਡੀ ਮਨ ਨੂੰ ਤੁਹਾਨੂੰ ਸੁਰੱਖਿਅਤ ਕਰਨ ਦੇ ਕਾਬਲ ਜ਼ਰੂਰ ਹੁੰਦੀ ਹੈ। ਤੁਸੀਂ ਸਮਾਜ ਦੇ ਵਿੱਚ ਗੱਲ ਕਰਨੀ, ਵਿਚਰਨਾ, ਕਿੱਥੇ ਤੁਸੀਂ ਆਪਦਾ ਸੱਚ ਦੇ ਨਾਲ ਖੜ੍ਹਨਾ, ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਇੱਕ ਐਜੂਕੇਸ਼ਨ ਤੁਹਾਨੂੰ ਇੱਕ ਉੱਚ ਸਿੱਖਿਆ ਸਿਖਾਉਂਦੀ ਆ। ਦੇਸ਼ ਭਗਤ ਖੇਡ ਸਟੇਡੀਅਮ ਢੁੱਡੀਕੇ, ਇਹ ਵੀ ਤੁਸੀਂ ਵੇਖ ਲਓ। ਇਹਦੇ ਸਾਹਮਣੇ ਜਿਹੜੀ ਹਾਕੀ ਦੀ ਪ੍ਰੈਕਟਿਸ ਹੋਈ ਜਾਂਦੀ ਹੋਣੀ ਹੈ, ਤੁਹਾਨੂੰ ਦਿਖਾਉਂਦੇ ਹਾਂ। ਤੇ ਬਹੁਤ ਵਧੀਆ ਗਰਾਊਂਡ ਮੈਨੂੰ ਲੱਗਦਾ ਵੀ ਇੱਥੇ ਇੱਕ ਹਾਕੀ ਦਾ ਜਿਹੜਾ ਬਣਿਆ ਹੋਇਆ। ਤੇ ਖਾਸ ਕਰਕੇ ਢੁੱਡੀਕਿਆਂ ਦਾ ਤਾਂ ਕਿਆ ਬਾਤ ਹੀ ਹੈ ਜੀ, ਠੀਕ ਹੈ ਨਾ। ਜਿਹੜੇ ਜਿਹੜੇ ਜਿਸ ਸਮੇਂ ਦੇ ਇੱਥੋਂ ਲੋਕ ਪੜ੍ਹੇ ਆ, ਮੈਂ ਤਾਂ ਇੰਨਾ ਕੁ ਜਾਣਦਾ ਕਿ 98 ਤੋਂ ਬਾਅਦ, 99, 2000 ਤੋਂ ਬਾਅਦ ਉਦੋਂ ਬਾਅਦ ਜਿਹੜਾ ਦੌਰ ਚੱਲਿਆ ਇਹ, ਠੀਕ ਹੈ ਨਾ, 10, 12, 15 ਤੱਕ। ਤੇ ਉਹ ਮੈਂ ਸਮਝਦਾ ਕਿ ਹਰ ਇੱਕ ਇਨਸਾਨ, ਇਹ ਪੰਜਾਬੀ ਵਿਭਾਗ ਹੈ, ਪ੍ਰੋਫੈਸਰ ਰਮਨ ਬਹੁਤ ਤਕੜੇ ਪੰਜਾਬੀ ਦੇ ਚਿੰਤਕ ਹੋਏ ਆ, ਪੰਜਾਬੀ ਟ੍ਰਿਬਿਊਨ 'ਤੇ ਲਿਖਦੇ ਰਹੇ, ਉਹਨਾਂ ਨਾਲ ਵੀ ਬਹੁਤ ਸਾਰੀ ਸਾਂਝ ਰਹੀ ਹੈ। ਫਿਲਹਾਲ ਉਹ ਇਸ ਦੁਨੀਆ ਨੂੰ ਜਿਹੜਾ ਫਾਨੀ ਸੰਸਾਰ ਤੋਂ ਜਿਹੜਾ ਉਹ ਰੁਖਸਤ ਹੋ ਗਏ ਆ। ਤੇ ਇਸ ਕਰਕੇ ਆ ਦੇਖੋ ਸਾਹਮਣੇ ਬੱਚੇ ਤੁਹਾਡੇ ਖੇਡ ਰਹੇ ਆ ਤੇ ਸਾਰਾ ਕੁਛ ਰਲ ਮਿਲਾ ਕੇ ਬਹੁਤ ਚਿਰਾਂ ਬਾਅਦ ਗੇੜਾ ਵੱਜਿਆ ਸੀ। ਤੇ ਜਿਹੜੇ ਜਿਹੜੇ ਮੇਰੇ ਵੀਰ ਇੱਥੇ ਪੜ੍ਹੇ ਆ ਜਾਂ ਸਾਡੇ ਨਾਲ ਦੇ ਆ, ਉਹ ਜ਼ਰੂਰ ਕਮੈਂਟ ਕਰਨ, ਠੀਕ ਆ। ਕੋਸ਼ਿਸ਼ ਕਰੀਏ ਕਿ ਉਸ ਵੇਲੇ ਦੇ ਉਹਨਾਂ ਲੋਕਾਂ ਨੂੰ, ਉਹਨਾਂ ਆਪਦੇ ਨਾਲ ਦੇ ਸਾਥੀਆਂ ਨੂੰ ਕਿਤੇ ਨਾ ਕਿਤੇ, ਚਾਹੇ ਪਤਾ ਨਹੀਂ ਦੁਨੀਆ ਦੇ ਕਿਸ ਕੋਨੇ ਦੇ ਵਿੱਚ ਹੁਣ ਉਹ ਹੋਣਗੇ, ਪਰ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਆਪੋ ਆਪਣਾ ਕੋਸ਼ਿਸ਼ ਕਰਨ, ਆਪਦੀ ਹਾਜ਼ਰੀ ਲਵਾਉਣ, ਪਤਾ ਲੱਗੇ ਕਿ ਕਿਹੜਾ ਕਿਸ ਸਮੇਂ ਦੇ ਵਿੱਚ ਕਿਹਦੇ ਨਾਲ ਸੀਗਾ, ਕਿਉਂਕਿ ਜ਼ਿੰਦਗੀ ਬਹੁਤ ਜਲਦੀ ਜਿਹੜੀ ਆਪੋ ਆਪਣੇ ਰਸਤਿਆਂ ਨੂੰ ਮੁਨਸਫਰ ਹੋ ਜਾਂਦੀ ਆ। ਹਰ ਇੱਕ ਇਨਸਾਨ ਆ ਜਿਹੜਾ ਰੋਜੀ ਰੋਟੀ ਦੇ ਵਿੱਚ ਫਿਰ ਉਲਝ ਜਾਂਦਾ। ਇੱਕ ਉਹ ਸਮਾਂ ਹੁੰਦਾ ਜਦੋਂ ਸਾਡੇ ਨਾਲ ਅਸੀਂ ਇਕੱਠੇ ਉੱਠਦੇ ਬੈਠਦੇ ਹਾਂ, ਠੀਕ ਆ, ਇੱਕ ਯਾਰੀਆਂ ਪੈਂਦੀਆਂ, ਉਹ ਜਿਹੜੀਆਂ ਲਿਹਾਜ਼ਾਂ ਫਿਰ ਪਰਿਵਾਰਾਂ ਤੱਕ ਜਾਂਦੀਆਂ ਨੇ। ਪਰ ਪਰਮਾਤਮਾ ਕਰੇ ਕਿਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਲਜ ਆ ਉਹ ਦੁਬਾਰਾ ਫੇਰ ਲਹਿਰਾਂ ਬਹਿਰਾਂ ਹੋਣ, ਐਜੂਕੇਸ਼ਨ ਦਾ ਦੌਰ ਚੱਲੇ, ਲੋਕ ਪੜ੍ਹਨ, ਮਨ ਨੂੰ ਸੁਰੱਖਿਅਤ ਕਰਨ, ਸਵਾਲ ਕਰਨ ਦੇ ਕਾਬਲ ਕਰਨ। ਸਭ ਤੋਂ ਵੱਡੀ ਗੱਲ ਹੈ ਕਿ ਸਵਾਲ ਕਰਨ ਦੇ ਕਾਬਲ ਹੋਣਾ ਹੀ ਬਹੁਤ ਵੱਡੀ ਐਜੂਕੇਸ਼ਨ ਹੁੰਦੀ ਹੈ। ਇਸ ਕਰਕੇ ਅੱਜ ਬਹੁਤ ਚਿਰਾਂ ਬਾਅਦ ਤਕਰੀਬਨ ਵੀਡੀਓ ਸ਼ੂਟ ਕੀਤੇ ਨੂੰ ਮੈਨੂੰ ਲੱਗਦਾ ਬਹੁਤ ਚਿਰ ਹੋ ਗਿਆ ਸੀ। ਬੀ ਲੈਣ ਗਏ ਸੀ ਆਪਦੇ ਦੋਸਤ ਦੇ ਨਾਲ ਉੱਥੋਂ ਢੁੱਡੀਕਿਆਂ ਤੋਂ ਝੋਨੇ ਦਾ, ਠੀਕ ਹੈ। ਆਹ ਦਫ਼ਤਰ ਪ੍ਰਿੰਸੀਪਲ ਦਾ ਏ। ਜਿਵੇਂ ਜਿਵੇਂ ਜਿਹੜੇ ਜਿਹੜੇ ਲੋਕ ਇੱਥੇ ਪੜ੍ਹੇ ਆਉਂਦੇ ਜਾਂਦੇ ਰਹੇ ਆ, ਗੇੜੇ ਮਾਰਦੇ ਰਹੇ ਆ, ਉਹ ਆਪੋ ਆਪਣੀ ਯਾਦ ਕੋਈ ਨਾ ਕੋਈ ਇਸ ਢੁੱਡੀਕੇ ਕਾਲਜ ਦੇ ਨਾਲ, ਪਿੰਡ ਦੇ ਨਾਲ ਜ਼ਰੂਰ ਤਾਜ਼ਾ ਕਰਨ ਤੇ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੋਊ ਵੀ ਅਸੀਂ ਕੁਛ ਵੱਖਰਾ ਕੀਤਾ, ਠੀਕ ਹੈ ਨਾ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।